ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਆਤਮਾਵਾਂ ਦੀ ਪਰਖ ਇੱਕ ਸ਼ਕਤੀਸ਼ਾਲੀ ਹਥਿਆਰ ਹੈ। ਪਹਿਲਾ ਕੁਰਿੰਥੀਆਂ ਅਧਿਆਇ ਬਾਰਾਂ ਉਹਦੀ ਦਸ ਐਤ। ਅਤੇ ਹੋਰ ਕਿਸੇ ਨੂੰ ਕਰਾਮਾਤਾਂ ਵਿਖਾਉਣ ਦੀ ਸਮਰੱਥਾ ਅਤੇ ਹੋਰ ਕਿਸੇ ਨੂੰ ਅਗੰਮ ਵਾਕ ਅਤੇ ਹੋਰ ਕਿਸੇ ਨੂੰ ਆਤਮਿਆਂ ਦੀ ਪਛਾਣ ਅਤੇ ਹੋਰ ਨੂੰ ਅਨੇਕ ਪ੍ਰਕਾਰ ਦੀਆਂ ਭਾਸ਼ਾ ਅਤੇ ਹੋਰ ਕਿਸੇ ਨੂੰ ਭਾਸ਼ਾ ਦਾ ਅਰਥ ਕਰਨਾ। ਮੇਰੇ ਪਿਆਰਿਓ, ਬਾਈਬਲ ਕਹਿੰਦੀ ਹੈ ਕਿ ਤੁਸੀਂ ਇੱਕ ਯੁੱਧ ਵਿੱਚ ਹੋ ਅਤੇ ਤੁਹਾਡਾ ਯੁੱਧ ਮਾਸ ਅਤੇ ਲਹੂ ਦੇ ਨਾਲ ਨਹੀਂ ਹੈ, ਪਰ ਸ਼ੈਤਾਨ ਅਤੇ ਹਨੇਰੇ ਦੀਆਂ ਸ਼ਕਤੀਆਂ ਦੇ ਵਿਰੁੱਧ ਹੈ। ਉਹਨਾਂ ਨੂੰ ਹਰਾਉਣ ਲਈ ਪਰਮੇਸ਼ਰ ਨੇ ਤੁਹਾਨੂੰ ਆਤਮਿਕ ਹਥਿਆਰ ਦਿੱਤੇ ਹਨ ਅਤੇ ਉਹਨਾਂ ਹਥਿਆਰਾਂ ਵਿੱਚੋਂ ਇੱਕ ਆਤਮਾ ਦੀ ਪਰਖ ਹੈ। ਇਹ ਹਥਿਆਰ ਅੱਜ ਕਲੀਸਿਯਾ ਵਿੱਚ ਬਹੁਤ ਘੱਟ ਸਮਝਿਆ ਜਾਂਦਾ ਹੈ। ਲੋਕ ਆਤਮਾਵਾਂ ਦੀ ਪਰਖ ਨੂੰ ਇਸ ਤਰ੍ਹਾਂ ਦੇਖਦੇ ਹਨ ਕਿ ਨਹੀਂ, ਇਹ ਸੇਵਕਾਈ ਸਹੀ ਨਹੀਂ ਹੈ ਜਾਂ ਇਸ ਭਵਿੱਖਵਕਤਾ ਦੀ ਸੇਵਕਾਈ ਸਹੀ ਹੈ, ਪਰ ਇਹ ਆਤਮਾਵਾਂ ਦੀ ਪਰਖ ਨਹੀਂ ਹੈ। ਇਹ ਸਿਰਫ ਤੁਸੀਂ ਕਿਸੇ ਚਰਚ ਜਾਂ ਪਾਸਟਰ ਨੂੰ ਦੇਖ ਕੇ ਪਰਖ ਰਹੇ ਹੋ, ਪਰ ਇਹ ਆਤਮਾ ਦੀ ਪਰਖ ਦਾ ਇੱਕ ਛੋਟਾ ਜਿਹਾ ਹਿੱਸਾ ਹੈ। ਅੱਜ ਬਹੁਤ ਸਾਰੇ ਵਿਸ਼ਵਾਸੀਆਂ ਦੇ ਜੀਵਨ ਵਿੱਚ ਬਿਮਾਰੀ ਦੀ ਆਤਮਾ ਕੰਮ ਕਰ ਰਹੀ ਹੈ। ਉਹ ਇੱਕ ਬਿਮਾਰੀ ਵਿੱਚੋਂ ਨਿਕਲਦੇ ਹਨ ਅਤੇ ਦੂਸਰੀ ਬਿਮਾਰੀ ਵਿੱਚ ਡਿੱਗ ਪੈਂਦੇ ਹਨ। ਜਿਸ ਬਿਮਾਰੀ ਵਿੱਚ ਉਹਨਾਂ ਦੇ ਮਾਤਾ-ਪਿਤਾ ਸੀ ਅਤੇ ਉਸੇ ਬਿਮਾਰੀ ਵਿੱਚ ਉਹ ਖੁਦ ਅਤੇ ਉਹਨਾਂ ਦੇ ਬੱਚੇ ਵੀ ਉਸ ਬਿਮਾਰੀ ਤੋਂ ਪੀੜਤ ਹਨ। ਇਹ ਕਿਉਂ ਹੈ? ਇਹ ਇੱਕ ਆਤਮਾ ਹੈ ਅਤੇ ਜਿਸ ਦੇ ਜੀਵਨ ਵਿੱਚ ਇਹ ਕੰਮ ਕਰਦਾ ਹੈ, ਉਹ ਵਿਸ਼ਵਾਸੀ ਪਰਮੇਸ਼ਰ ਦੀ ਸੇਵਾ ਨਹੀਂ ਕਰ ਪਾਉਂਦਾ। ਉਹ ਆਪਣੇ ਕੰਮ ਕਰਨ ਵਿੱਚ ਅਸਮਰੱਥ ਹੈ, ਕਿਉਂਕਿ ਇਹ ਆਤਮਾ ਨਹੀਂ ਚਾਹੁੰਦੀ ਕਿ ਕੋਈ ਵਿਸ਼ਵਾਸੀ ਪਰਮੇਸ਼ਰ ਦੀ ਸੇਵਾ ਕਰੇ। ਪਰਮੇਸ਼ਰ ਨੇ ਤੁਹਾਨੂੰ ਆਤਮਾਵਾਂ ਨੂੰ ਪਰਖਣ ਦਾ ਹਥਿਆਰ ਇਸ ਲਈ ਦਿੱਤਾ ਹੈ ਤਾਂ ਜੋ ਤੁਸੀਂ ਉਸ ਆਤਮਾ ਨੂੰ ਪਰਖ ਸਕੋ ਜੋ ਤੁਹਾਡੀ ਸਮੱਸਿਆ ਦੇ ਪਿੱਛੇ ਕੰਮ ਕਰ ਰਹੀ ਹੈ ਅਤੇ ਤੁਸੀਂ ਉਸ ਨੂੰ ਸਮਝ ਸਕੋ ਅਤੇ ਇਸ ਦੇ ਵਿਰੁੱਧ ਕੰਮ ਕਰ ਸਕੋ। ਇੱਕ ਵਾਰ ਮੇਰੀ ਪਤਨੀ ਨੇ ਯੂਕੇ ਦੇ ਵੀਜ਼ਾ ਲਈ ਫਾਈਲ ਲਗਾਈ, ਪਰ ਉਹ ਫਾਈਲ ਰੱਦ ਕਰ ਦਿੱਤੀ ਗਈ। ਮੈਂ ਇਹਨਾਂ ਚੀਜ਼ਾਂ ਬਾਰੇ ਜ਼ਿਆਦਾ ਨਹੀਂ ਸੋਚਦਾ ਅਤੇ ਫੇਰ ਤੋਂ ਕੈਨੇਡਾ ਦੇ ਲਈ ਫਾਈਲ ਲਗਾਈ। ਉਹ ਫਾਈਲ ਵੀ ਰੱਦ ਹੋ ਗਈ। ਫਿਰ ਮੈਂ ਸੋਚਣ ਲੱਗਾ ਕਿ ਇਹ ਕੀ ਹੋ ਰਿਹਾ ਹੈ। ਫਿਰ ਪਵਿੱਤਰ ਆਤਮਾ ਨੇ ਮੈਨੂੰ ਦੱਸਿਆ ਕਿ ਇਸ ਦੇ ਪਿੱਛੇ ਇੱਕ ਆਤਮਾ ਕੰਮ ਕਰ ਰਹੀ ਹੈ।
ਇਸ ਤੋਂ ਬਾਅਦ ਮੈਂ ਉਸ ਆਤਮਾ ਦੇ ਵਿਰੁੱਧ ਕੰਮ ਕੀਤਾ ਅਤੇ ਪਰਮੇਸ਼ਵਰ ਨੇ ਮੇਰੀ ਪਤਨੀ ਨੂੰ ਵਿਜੇ ਦੀ ਬਰਕਤ ਦਿੱਤੀ। ਮੇਰੇ ਪਿਆਰਿਓ, ਸ਼ੈਤਾਨ ਚਾਹੁੰਦਾ ਹੈ ਕਿ ਤੁਸੀਂ ਸ਼ਰਮਿੰਦਾ ਹੋਵੋ। ਇਸ ਲਈ ਤੁਸੀਂ ਆਪਣੇ ਜੀਵਨ ਵਿੱਚ ਆਤਮਾ ਦੀ ਪਰਖ ਦੇ ਹਥਿਆਰ ਦੀ ਵਰਤੋਂ ਕਰਨਾ ਸ਼ੁਰੂ ਕਰੋ ਅਤੇ ਇਸ ਹਥਿਆਰ ਦੁਆਰਾ ਆਪਣੇ ਜੀਵਨ ਦੇ ਹਰ ਹਿੱਸੇ ਦੀ ਪਰਖ ਕਰੋ, ਕਿਉਂਕਿ ਜਦੋਂ ਤੁਸੀਂ ਪਰਖੋਗੇ ਤਾਂ ਤੁਹਾਨੂੰ ਪਤਾ ਚੱਲੇਗਾ ਕਿ ਤੁਹਾਡੇ ਜੀਵਨ ਵਿੱਚ ਕਿਹੜੀ ਆਤਮਾ ਕੰਮ ਕਰ ਰਹੀ ਹੈ। ਫਿਰ ਜਦੋਂ ਤੁਸੀਂ ਉਸ ਆਤਮਾ ਦੇ ਵਿਰੁੱਧ ਕੰਮ ਕਰੋਗੇ ਤਾਂ ਉਹ ਤੁਹਾਨੂੰ ਛੱਡ ਕੇ ਜਾਵੇਗੀ ਅਤੇ ਤੁਹਾਨੂੰ ਬਰਕਤ ਮਿਲੇਗੀ। ਆਮੇਨ। ਆਓ ਅਸੀਂ ਮਿਲ ਕੇ ਪ੍ਰਾਰਥਨਾ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਵਰ, ਮੈਂ ਇਸ ਵਚਨ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਵਰ, ਮੈਂ ਪ੍ਰਾਰਥਨਾ ਕਰਦਾ ਹਾਂ ਕਿ ਤੁਸੀਂ ਮੈਨੂੰ ਆਤਮਾਵਾਂ ਨੂੰ ਪਰਖਣ ਦਾ ਵਰਦਾਨ ਦਿਓ, ਤਾਂ ਜੋ ਮੈਂ ਹਰ ਸ਼ੈਤਾਨੀ ਆਤਮਾ ਦੇ ਵਿਰੁੱਧ ਕੰਮ ਕਰ ਸਕਾਂ ਅਤੇ ਆਪਣੇ ਜੀਵਨ ਵਿੱਚ ਛੁਟਕਾਰਾ ਪਾ ਸਕਾਂ। ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।